apple ਦੀ ਫੈਕਟਰੀ ਵਾਲੇ ਬਿਆਨ ਤੇ ਕੰਗਨਾ ਦੇ ਵੱਲੋਂ ਟਰੰਪ ਨੂੰ ਦੋ ਟੁੱਕ ਕਿਹਾ ਗਿਆ ਹੈ। ਕੰਗਨਾ ਨੇ ਟਰੰਪ ਨੂੰ ਅਸਫਲ ਦੱਸਿਆ ਹੈ। ਕੰਗਨਾ ਦੇ ਵੱਲੋਂ ਕਿਹਾ ਗਿਆ ਕਿ ਤੁਹਾਡਾ ਦੂਜਾ ਕਾਰਜਕਾਲ ਪਰ pm modi ਦਾ ਤੀਜਾ ਕਾਰਜਕਾਲ ਹੈ। ਕੰਗਨਾ ਦੀ ਪੋਸਟ ਤੇ ਪਾਰਟੀ ਦੇ ਵੱਲੋਂ ਹਾਲਾਂਕਿ ਉਸ ਦੇ ਬਾਅਦ ਇਤਰਾਜ਼ ਜਤਾਇਆ ਜਾਂਦਾ ਹੈ। ਪਾਰਟੀ ਨੇ ਕੰਗਨਾ ਦੀ ਪੋਸਟ ਨੂੰ ਡਿਲੀਟ ਵੀ ਕਰਵਾ ਦਿੱਤਾ। ਤਾਂ apple ਦੀ ਫੈਕਟਰੀ ਵਾਲੇ ਬਿਆਨ ਤੇ ਕੰਗਨਾ ਦੇ ਵੱਲੋਂ ਟਰੰਪ ਨੂੰ ਦੋ ਟੁੱਕ ਸ਼ਬਦਾਂ ਦੇ ਵਿੱਚ ਅਸਫਲ ਤੱਕ ਕਹਿ ਦਿੱਤਾ ਗਿਆ, ਜੋ ਕਿ apple ਨੂੰ ਸਿੱਧੇ ਤੌਰ ਤੇ donald trump ਸੁਝਾਅ ਦਿੰਦੇ ਹੋਏ ਨਜ਼ਰ ਆਏ ਕਿ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਯੂਨਿਟ ਨਾ ਲਗਾਉਣ, ਅਮਰੀਕਾ ਦੇ ਵਿੱਚ ਲਗਾਉਣ, ਇਸ ਤਰੀਕੇ ਦਾ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਜਾਂਦਾ। ਤੇ ਉਸ ਤੋਂ ਬਾਅਦ 'ਚ ਹੀ kangana ranaut ਦੇ ਵੱਲੋਂ ਐਕਸ ਤੇ ਪੋਸਟ ਪਾਈ ਜਾਂਦੀ ਹੈ, ਜਿਸ ਦੇ ਵਿੱਚ ਕਿ ਟਰੰਪ ਨੂੰ ਅਸਫਲਤਾ ਕਹਿ ਦਿੱਤਾ ਗਿਆ ਹੈ, ਕਿਹਾ ਗਿਆ ਕਿ ਤੁਹਾਡਾ ਦੂਜਾ ਕਾਰਜਕਾਲ ਪਰ ਪ੍ਰਧਾਨ ਮੰਤਰੀ ਮੋਦੀ ਦਾ ਤੀਜਾ ਕਾਰਜਕਾਲ ਹੈ। ਤੇ ਉਸ ਦੇ ਬਾਅਦ ਹਾਲਾਂਕਿ ਪਾਰਟੀ ਦੇ ਵੱਲੋਂ ਇਤਰਾਜ਼ ਵੀ ਜਤਾਇਆ ਜਾਂਦਾ ਤੇ ਪਾਰਟੀ ਨੇ ਕੰਗਨਾ ਦੀ ਪੋਸਟ ਨੂੰ ਡਿਲੀਟ ਵੀ ਕਰਵਾ ਦਿੱਤਾ।
ਇਸ ਲਵ ਲਾਸ ਦਾ ਕਾਰਨ ਕੀ ਹੋ ਸਕਦਾ ਹੈ? ਉਹ ਅਮਰੀਕੀ ਰਾਸ਼ਟਰਪਤੀ ਹਨ, ਪਰ ਦੁਨੀਆ ਦੇ ਸਭ ਤੋਂ ਪਿਆਰੇ ਨੇਤਾ ਭਾਰਤੀ ਪ੍ਰਧਾਨ ਮੰਤਰੀ ਹਨ। ਟਰੰਪ ਦਾ ਦੂਜਾ ਕਾਰਜਕਾਲ ਹੈ, ਪਰ ਭਾਰਤੀ ਪ੍ਰਧਾਨ ਮੰਤਰੀ ਦਾ ਤੀਜਾ ਕਾਰਜਕਾਲ। ਬਿਨਾਂ ਸ਼ੱਕ ਟਰੰਪ ਅਲਫਾ ਮਰਦ ਹਨ, ਪਰ ਸਾਡਾ ਪ੍ਰਧਾਨ ਮੰਤਰੀ ਸਭ ਅਲਫਾ ਮਰਦ ਦਾ ਬਾਪ ਹੈ। ਤੁਹਾਡਾ ਕੀ ਖਿਆਲ ਹੈ? ਇਹ ਨਿੱਜੀ ਈਰਖਾ ਹੈ ਜਾਂ ਕੂਟਨੀਤਿਕ ਅਸੁਰੱਖਿਆ? ਸਤਿਕਾਰਯੋਗ ਰਾਸ਼ਟਰੀ ਪ੍ਰਧਾਨ ਸ਼੍ਰੀ ਜੇ ਪੀ ਨੱਡਾ ਜੀ ਨੇ ਮੈਨੂੰ ਫੋਨ ਕੀਤਾ ਤੇ ਟਰੰਪ ਵੱਲੋਂ apple ਦੇ ਸੀ ਈ ਓ tim cook ਨੂੰ ਭਾਰਤ ਵਿੱਚ ਨਿਰਮਾਣ ਨਾ ਕਰਨ ਬਾਰੇ ਪੋਸਟ ਕੀਤੇ ਗਏ ਟਵੀਟ ਨੂੰ ਡਿਲੀਟ ਕਰਨ ਲਈ ਕਿਹਾ। ਮੈਨੂੰ ਆਪਣੀ ਉਸ ਨਿੱਜੀ ਰਾਏ ਨੂੰ ਪੋਸਟ ਕਰਨ ਤੇ ਅਫਸੋਸ ਹੈ। ਨਿਰਦੇਸ਼ਾਂ ਅਨੁਸਾਰ ਮੈਂ ਇਸ ਨੂੰ ਤੁਰੰਤ ਇੰਸਟਾਗ੍ਰਾਮ ਤੋਂ ਵੀ ਡਿਲੀਟ ਕਰ ਦਿੱਤਾ। ਧੰਨਵਾਦ।
ਰੁਖ ਕਰਾਂਗੇ ਅਗਲੀ ਖਬਰ ਦਾ। ਅੱਜ ਨਵਾਂ ਸ਼ਹਿਰ ਪਹੁੰਚਣਗੇ ਸੀਐਮ ਮਾਨ ਅਤੇ ਅਰਵਿੰਦ ਕੇਜਰੀਵਾਲ। ਨਵਾਂ ਸ਼ਹਿਰ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਜਾਵੇਗੀ। ਪਿੰਡ ਪੱਧਰ ਤੇ ਦਰਅਸਲ ਬਣੀ ਡਿਫੈਂਸ ਕਮੇਟੀ ਦੇ ਮੈਂਬਰਾਂ ਦੇ ਨਾਲ ਸਿੱਧਾ ਸੰਵਾਦ ਵੀ ਕੀਤਾ ਜਾਵੇਗਾ। ਨਸ਼ੇ ਦੇ ਖਾਤਮੇ ਨੂੰ ਲੈ ਕੇ ਸਰਕਾਰ ਦਾ ਮਹਾ ਜਨ ਸੰਪਰਕ ਇਹ ਅਭਿਆਨ ਹੈ। ਇਸ ਅਭਿਆਨ ਦੀ ਜੋ ਕਿ ਲਗਾਤਾਰ ਸ਼ੁਰੂਆਤ ਕੀਤੀ ਜਾ ਰਹੀ ਹੈ, ਆ ਕਿਉਂਕਿ ਡਰੱਗਸ ਦੇ ਖਿਲਾਫ, ਨਸ਼ੇ ਦੇ ਖਿਲਾਫ ਜਿੱਥੇ ਕਿ ਯੁੱਧ ਨਸ਼ਿਆਂ ਵਿਰੁੱਧ ਨਾਮ ਦੀ ਮੁਹਿੰਮ ਚਲਾਈ ਜਾ ਰਹੀ ਹੈ, ਇਸ ਨੂੰ ਹੋਰ ਵੀ ਤੇਜ਼ ਕੀਤਾ ਜਾ ਰਿਹਾ ਤੇ ਇਸੇ ਨੂੰ ਲੈ ਕੇ ਅੱਜ ਨਵਾਂ ਸ਼ਹਿਰ ਪਹੁੰਚਣਗੇ ਮੁੱਖ ਮੰਤਰੀ ਮਾਨ ਅਤੇ ਅਰਵਿੰਦ ਕੇਜਰੀਵਾਲ। ਨਵਾਂ ਸ਼ਹਿਰ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਜਾਵੇਗੀ। ਪਿੰਡ ਪੱਧਰ ਤੇ ਬਣੀ ਡਿਫੈਂਸ ਕਮੇਟੀ ਦੇ ਮੈਂਬਰਾਂ ਦੇ ਨਾਲ ਵੀ ਸਿੱਧਾ ਸੰਵਾਦ ਕੀਤਾ ਜਾਵੇਗਾ ਤੇ ਨਸ਼ੇ ਦੇ ਖਾਤਮੇ ਨੂੰ ਲੈ ਕੇ ਸਰਕਾਰ ਦੇ ਵੱਲੋਂ ਮਹਾ ਜਨ ਸੰਪਰਕ ਅਭਿਆਨ ਚਲਾਇਆ ਜਾ ਰਿਹਾ ਹੈ।